ਆਹ ਮੂਰਤੀਆਂ ਦੇ ਜੀ ਦਰਸ਼ਨ ਹੋਈ ਜਾਣੇ ਜ ਉਹਦੀ ਕਿਰਪਾ ਹੋਣੀ ਆ ਸਭ ਠੀਕ ਹੋ ਜਾਣਾ ਕਿੱਡਾ ਘੁਮਰਾਹ ਕਰਨ ਪ੍ਰਚਾਰ ਕੀਤਾ ਹੈ ਸ਼ਾਤਰ ਆਦਮੀ ਨੇ ਜਿਹੜੇ ਪਹਿਲਾਂ ਸੀ ਉਹ ਸ਼ਾਤਲ ਨੇ ਜਿਹੜੇ ਹੁਣ ਨੇ ਸ਼ਾਤਰ ਸੀ ਉਹਨਾਂ ਦੇ ਖਿਲਾਫ ਰਾਵਣ ਨੇ ਟੰਡਾ ਚੱਕਿਆ ਸੀ ਉਹ ਹੀ ਕਹਿੰਦੇ ਨੇ ਰਾਵਣ ਨੇ ਰਤੋਂ ਨਾਲ ਹੀ ਗੱਡੀ ਉੱਥੋਂ ਵਾਰਟ ਪਾੜੀ ਹੋਈ ਐ। ਰਾਵਣੇ ਖਤਮ ਕਰਤਾ ਇਹਨਾਂ ਨੇ। ਪਿੱਕਰਾਸੀ ਤਤ ਗਿਆਨ ਦਾ ਬੇਦਾਨਾ ਉਹੀ ਮਾਰਤਾ। ਉਹ ਮਾਰ ਕੇ ਹਰ ਸਾਲ ਦੀਵਾਲੀ ਸਾਰਾ ਮਨਾਉਂਦੇ ਨੇ। ਵੀ ਰਾਵਣ ਮਾਰ ਲਿਆ ਸੀ ਸੱਚਮਾ। ਵੀ ਬੇਦਾਨਾ ਭੋਗ ਪਾਤਾ। ਆਹ ਗੱਲ ਦੀ ਖੁਸ਼ੀ ਮਨਾਉਂਦੇ ਨੇ ਹੋਰ ਖੁਸ਼ੀ ਗਾਦੀ ਐ। ਗੁਰਵਾਣੀ ਕਹਿੰਦੀ ਹੈ ਰਾਵ ਗयो ਰਾਵਣ ਗयो ਜੇ ਰਾਵਣ ਗਿਆ ਤਾਂ ਰਾਮ ਵੀ ਗਿਆ ਉਹ ਰਾਵਣ ਦੇ ਮਰ ਕੇ ਆ ਰਾਮ ਕਿਹੜਾ ਬਚ ਗਿਆ ਜੇ ਤਾਂ ਰਾਮ ਹੋ ਜਾਂਦਾ ਰਾਵਣ ਨੂੰ ਮਾਰ ਕੇ ਰਾਵਣ ਨੂੰ ਮਾਰ ਕੇ ਰਾਮ ਨੂੰ ਵਰ ਹੋ ਜਾਣਾ ਚਾਹੀਦਾ ਸੀ ਅਸਲੀ 라ਵਣ ਜਿੱਦਣ ਮਰਿਆ ਰਾਮ ਅਮਰ ਹੋ ਜਾਊਗਾ 라ਵਣ ਜੇ ਮਾਰਿਆ ਜੇ ਇਹਨੂੰ ਮਾਰ ਲਿਆ ਰਾਮ ਤਾਂ ਅਮਰ ਮਾਰਵਣ ਨੂੰ ਮਾਰ ਕੇ ਹੀ ਹੁੰਦਾ ਪਰ 라ਵਣ ਤੁਸੀਂ ਤਾਂ ਬਾਹਰ ਬਣਾ ਲਿਆ ਜਿਹੜਾ 라ਵਣ ਹੈ ਜਿਹੜਾ ਬਣ ਜਿਹੜਾ ਮਾਇਆ ਦਾ ਬਣਾ ਇਹਦੇ ਵੀ ਜਿਹੜਾ ਰਵਿਆ ਹੋਇਆ ਹੈ 라ਵਣ ਦਾ 라ਵਣ ਦਾ ਤੁਹਾਡਾ ਮਨ ਹੈ ਬਾਹਰ ਨਾ ਇਹ ਸੀ ਮਾਰਤਾ ਉਹ ਬ੍ਰਹਮ ਗਿਆਨੀ ਬ੍ਰਹਮ ਜਿਹੜਾ 라ਵਣ ਦੇ ਅਸਲੀ 라ਵਣ ਦੇ ਮਰਨ ਦੀ ਗੱਲ ਕਰਦਾ ਤਾਂ ਉਹਨੂੰ 라ਵਣ ਕਹੇ ਕਿ ਉਹੀ ਮਾਰਦਾ ਉਹ ਕਹਿੰਦਾ ਤੂੰ ਵੀ ਤਾਂ 라ਵਣ ਹੈ ਤੇ ਰਵੀ ਤਾਂ ਮਨ ਹੈਗਾ ਹੀ ਹੈ ਜੇ 라ਵਣ ਮਰਦਾ ਤਾਂ ਰਾਮ ਵਰ ਹੁੰਦਾ ਤੇ ਰਾਮ ਤਾਂ ਮਰ ਗਿਆ ਕਿਹੜਾ 라ਵਣ ਮਾਰਿਆ ਫਿਰ ਤੁਸੀਂ ਰਾਮ ਨੇ ਕਿਹੜਾ 라ਵਣ ਮਾਰਿਆ ਰਾਵਣ ਦੀ ਮੁਕਤੀ ਮੰਨਦੇ ਨੇ। 라ਵਣ ਕਹਿੰਦਾ ਮੈਂ ਰਾਮ ਦੇ ਮਰ ਗਿਆ ਮੁਕਤੀ ਹੋ ਗਈ। ਤੇ ਰਾਮ ਦੀ ਤਾਂ ਮੁਕਤੀ ਹੋਈ ਨਹੀਂ ਫਿਰ। ਹਾਂ। ਰਾਮ ਨੇ ਮੁਕਤੀ ਕਦ ਹੋਈ? ਰਾਮ ਮੁਕਤ ਕਿਵੇਂ ਹੋਇਆ? ਆ ਇਹਨਾਂ ਦੀ ਰਮਣ ਆ ਇਹਨਾਂ ਦਾ ਕਿਆ ਨੇ ਗਰਬਾਣ ਚ। ਰਾਮ ਮੁਕਤ ਕਿਵੇਂ ਹੋਇਆ ਕਦ ਹੋਇਆ? ਗਰਬਾਣੀ ਨੇ ਇੱਕ ਕਰਤੀ ਟਿੱਪਣੀ ਰਾਮ ਗਏ ਔਰ 라ਵਣ ਗਏ। ਕਲੋਰ ਕਲੋਰ ਦੇ ਅਰਥ ਲੱਭ ਲੋ ਬੁਝ ਲੋ ਕੀ ਹੈ ਬੁਝਾਰਤਾ ਹੈ ਇਹ ਬੁਝਾਰਤਾ ਬੁਝ ਲੋ ਕੀ ਹੈ ਜੇ ਰਾਵਣ ਵਰਦਾ ਰਾਮ ਮੁਕਤ ਕੀ ਰਾਮ ਸਜੀਵਨ ਹੋ ਜਾਂਦਾ ਰਾਮ ਅਮਰ ਹੋ ਜਾਂਦਾ ਰਾਮ ਦਾ ਅਮਰ ਹੈ ਜੀ ਤੁਹਾਡਾ ਉਹ ਰਾਮ ਦਾ ਹਮੇਸ਼ਾ ਹੀ ਹਮਾਰਾ ਸ਼ਰੀਰ ਤੁਹਾਡਾ ਦਰਦਾ ਛੱਡ ਦਿੰਦਾ ਹੈ ਜੇ ਰਾਵਣ ਨੂੰ ਆਲੰਦ ਰਾਮ ਦਾ ਰਾਮ ਦੁਬਾਰਾ ਸਰੀਰ ਬਣਿ ਤਾੜਨ ਕਰਦਾ ਫਿਰ ਉਹ ਥਲੀ ਰਾਮ ਨੂੰ ਅਸਲ ਅਸਲ ਤਾਂ ਰਾਮ ਦੀ ਮੁਕਤੀ ਹੋਣੀ ਸੀ ਰਾਵਣ ਦੀ ਮੁਕਤੀ ਦਾ ਤਾਂ ਮਤਲਬ ਇਹ ਨਹੀਂ ਕੋਈ ਉਹ ਉਹਦਾ ਸੰਸਾਰ ਜਾ ਕੇ ਜਨਮ ਲੈਂਦਾ ਇੱਥੇ ਮਰ ਜਾਂਦਾ ਇੱਥੇ ਅੱਖਾਂ ਬੀਜ ਜਾਂਦਾ ਉਹਦਾ ਮਰਨਾ ਹੀ ਮਰਨਾ ਹੈ ਨਾ ਤਾਂ ਰਾਵਣ ਨੇ ਤਾਂ ਇਹਨੂੰ ਮਾਰਨ ਦੀ ਕੀ ਲੋੜ ਸੀ ਪਰ ਜੇ 라ਵਣ ਨੂੰ ਰਾਮ ਮਾਰਦਾ 라ਵਣ ਨੂੰ ਮਾਰਦਾ ਪਰਮੇਸ਼ਰ ਹੁਕਮ ਹੁਕਮ ਨਾਲੇ 라ਵਣ ਪੈਦਾ ਹੁੰਦਾ ਹੁਕਮ ਮਾਰਦਾ ਜੇ ਰਾਮ ਚਾਹੁੰਦਾ 라ਵਣ ਨੂੰ ਆਪਣੇ ਮਨ ਨੂੰ ਮਾਰਨਾ ਆਪਣਾ ਮਨ ਇਹਦਾ 라ਵਣ ਜੇ ਰਾਮ ਚਾਹੁੰਦਾ ਆਪਣੇ ਮਨ ਨੂੰ ਮਾਰਨਾ ਤੇ ਫਿਰ ਰਾਮ ਦਾ ਜੀਵਨ ਉਹ ਰਾਮ ਨਹੀਂ ਆਇਆ ਹੈ ਇਸ ਕਰਕੇ ਇਸਾਂ ਨੂੰ ਗੁਰਬਾਣੀ ਨੇ ਲੋਕਾਰ ਤੁਹਾਡੀ ਬੰਦਿਆ RAM ਜਿਹੜੇ ਨੂੰ ਗੁਰਬਾਣੀ ਮੰਦੀ ਆ ਉਹ RAM ਆਪਣੇ ਮਨ ਨੂੰ ਮਾਰਦਾ ਕਿਸੇ ਲੰਕਾ ਦੇ ਰਾਜੇ ਨੂੰ ਨਹੀਂ ਮਾਰਦਾ ਜਿਹੜਾ ਵੈਦਾਂ ਦਾ ਕਹਤਾ ਹੋ ਉਹ ਆਪਣਾ ਉਹਦਾ ਆਪਣਾ ਮਨ ਰਾਵਣ ਜਿਹੜਾ ਗੁਰਬਾਣੀ ਦਾ RAM ਆ ਉਹਦਾ ਆਪਣਾ ਹੀ ਮਨ ਰਾਵਣ ਉਹ ਉਸੇ ਨਾਲ ਲੜਾਈ ਆ ਬੰਦੇ ਨਾਲੇ ਉਹਦੀ ਲੜਾਈ ਆ ਬੰਨ ਵਾਲੇ ਉਹਦੀ ਸਾਥ ਖਾਲਸਾ ਸੋ ਜੋ ਕਰੇ ਨਿਤ ਜੰਗ ਕਿਦੇ ਨਾਲ ਆਪਣੇ ਮਨ ਨਾਲ ਆ ਫਰਕਾ ਹਿੰਦੂ ਮਤ ਦਾ ਤੇ ਸਿੱਖ ਮਤ ਦਾ ਹੋ ਜੀ ਬਖਸੀ ਦੇ ਹੂੰ ਬੁੱਧਾ ਕੁਸਲ ਥਾਨ ਇੱਥੋਂ ਬੁੱਧੀ ਦਾ ਵਿਕਾਸ ਹੋਣਾ ਸ਼ੁਰੂ ਹੋਣਾ ਆ ਮੋੜ ਤੇ ਫਸੀ ਹੋਈ ਆ ਬੁੱਧ ਅੱਤੋ ਬੁੱਧੀ ਦਾ ਵਿਗਾਸ ਵਿਕਸਿਤ ਹੋਇਆ ਤੱਦੇ ਨਾਲ ਵਿਕਸਿਤ ਹੋਇਆ ਬੁੱਧਾ ਕੁਸਲ ਥਾਨ ਇੱਥੋਂ ਸੋਝੀ ਆਉਣੀ ਸ਼ੁਰੂ ਹੋਣੀ ਆ ਬੁੱਧੀ ਨੂੰ ਸੋਝੀ ਇੱਥੋਂ ਗਤੀ ਫੜਨੀ ਆ ਬੁੱਧ ਨੇ ਅੱਗੇ ਰਾਮ ਵਾ ਰਾਵਣ ਨੂੰ ਸਮਝ ਕੇ ਬੁੱਧ ਨੇ ਗਤੀ ਫੜਨੀ ਆ ਇਹ ਤਾਂ ਹੋਰੇ ਰਾਮ ਵਾ ਰਾਵਣ ਦੀ ਕਹਾਣੀ ਸੁਣਾਈ ਜਾਂਦੇ ਨੇ ਉਹ ਜਾਏ ਪੈ ਨੇ ਲੋਕ ਇਸੇ ਕਰਕੇ ਦਖਣ ਵਾਲੇ ਰਾਮ ਰਾਵਣ ਦੀ ਗੱਲ ਨੂੰ ਨਹੀਂ ਬੰਦੇ ਉਹ ਰਾਵਣ ਤਾਂ ਰਾਮ ਨਾਲ ਵੀ શ્રેષ્ઠ ਹੈ ਰਾਮ ਤਾਂ ਉਹ ਰਾਮ ਤਾਂ ਉਸ ਬੰਦੇ ਨੂੰ ਮਾਰਦਾ ਹੈ ਜਿਹੜੇ ਭਗਤ ਨੇ ਉਹ ਸਬੂਕ ਰਿਸ਼ੀ ਦਾ ਸਰ ਵਢਿਆ ਉਹਨੇ ਕਿਉਂ ਵਢਿਆ ਉਹ ਰਾਵਣ ਦਾ ਚੇਲਾ ਸਬੂਕ ਰਿਸ਼ੀ ਬ੍ਰਮ ਗਿਆਨੀ ਆ ਤਤ ਗਿਆਨੀ ਆ ਤਤ ਗਿਆਨ ਨਹੀਂ ਪੈਦਾ ਹੁਣ ਦੇਣਾ ਰਾਵਣ ਤਤ ਗਿਆਨ ਨਹੀਂ ਪੈਦਾ ਹੁਣ ਆ ਤਤ ਗਿਆਨ ਦਾ ਖਰਾਬ ਖੜਾ ਰਾਵਣ ਸਾਰਾ ਹਿੰਦੂਤਵ ਖੜਾ ਇਹਦੇ ਖਿਲਾਫ ਤਤ ਗਿਆਨ ਦਾ ਬੱਤ ਤਤੋ ਗਿਆਨ ਤਤ ਗਿਆਨ ਦੀ ਗੱਲ ਦੱਸ ਦੇਣ ਇਹ ਇਹਨਾਂ ਦੇ ਜਿੰਨੇ ਵੀ ਬੜੇ ਬੜੇ ਸੱਤ ਨੇ ਇਹ ਜਨ ਵੀ ਇਹਨਾਂ ਨੇ ਬਣਾਏ ਹੋਏ ਨੇ ਵਿਦਾਂਤੀਆਂ ਦੇ ਬਟ ਜਿਹੜੇ ਇਹਨਾਂ ਦੇ ਸ਼ਕਰਾਚਾਰੀਆ ਨੇ ਆ ਤਤ ਗਿਆਨ ਕਿਉਂ ਛੱਡਿਆ ਹੋਇਆ ਨਾ ਨੇ ਇਹ ਕਾਹਦੇ ਛੱਡਤਾ ਬਖਤ ਤਤ ਗਿਆਨ ਪੂਰਤੀ ਪੂਰਿਆ ਯੋਗਰਦਨ ਤਤ ਗਿਆਨ ਵਿਸਾਰਤਾ ਤਤ ਗਿਆਨ ਵਿਸਾਰ ਕੇ ਕੀ ਹੋ ਜਾਂਦਾ ਅੰਨਾ ਦੋ ਅੱਖਾਂ ਖਤਮ ਬੁੱਧ ਖਤਮ ਬ विवेक बुद्धि ਜਾਂ ਖਤਮ ਹੋ ਜਾਂਦੀ ਹੈ ਉਹਨਾਂ ਨਾ ਕਹਿੰਦੇ ਨੇ ਜਿਹਨੂੰ ਭਗਤ ਕਹਿੰਦੇ ਨੇ ਦੂਰ ਨਾ ਕਿਉਂਕਿ ਹੈ ਵਕਤਾ ਨੇ ਕਬੀਰ ਨੇ ਦੂਰ ਨਾ ਕਹਤੇ ਕਿ ਹੈ ਉਹਨੇ ਤਤ ਮਤ ਤਤ ਗਿਆਨ ਦੀ ਵਿਸਾਰਤੀ ਤਤ ਗਿਆਨ ਦਾ ਭੋਗ ਪਾਤਾ ਤਤ ਗਿਆਨ ਦੇ ਖਿਲਾਫ ਖੜਾ ਜੋਰ-शोर ਨਾਲ ਪ੍ਰਚਾਰ ਹੋ ਰਿਹਾ ਵਤ ਤਤ ਗਿਆਨਨ ਜਦ ਹੁੰਦੀ ਹੈ ਫਿਰ ਬੁੱਧੀ ਦਾ ਵਿਕਾਸ ਹੁੰਦਾ ਹੈ ਫਿਰ ਅੱਗੇ ਵੱਧਦਾ ਨਹੀਂ ਤਾਂ ਘੁੰਮਣ ਘੇਰੇ ਦੇ ਵਿੱਚ ਫਸਿਆ ਹੋਇਆ ਇਹਨਾਂ ਦਾ ਜਿਹੜਾ ਹੈ ਨਾ ਮਹਾ ਭਾਰਤ ਦੇ ਵਿੱਚ ਉਹ ਭਵਨੀ ਉਹ ਆਮਾਨ ਉਹ ਭਵਨੀ ਮਾਨਾ ਇਹ ਚੱਕਰ ਬੀਜ ਫਸਿਆ ਹੋਇਆ ਧਰਮ ਦਾ ਚੱਕਰ ਬੀਜ ਬਣਾਇਆ ਉਹ ਚ ਫਸਾਤਾ ਉਹ ਗਾਂ ਬਾਹਰ ਨਿਕਲੇ ਨਹੀਂ ਸਕਦਾ ਕੋਈ ਦੇਖਣਗੇ ਦਿਖਾਵੇ ਇਹ ਬੜ ਨਾ ਜਾਣਦਾ ਸੀ ਸਰੀਰ ਚਾ ਸਰੀਰ ਦੇ ਚੱਕਰ ਪ੍ਰੇਤ ਪਿੰਜਰ ਜਿਹੜਾ ਸਰੀਰ ਹੈ ਚੱਕਰ ਵੀ ਉਹ ਹੈ ਇਹ ਜੋ ਨਿਕਲ ਕੇ ਦਿਖਾਵੇ ਹੁਣ ਵੜਤਾ ਗਿਆ ਹੈ ਮਾਤਾ ਦੇ ਗਰਭ ਚ ਉਦੋਂ ਮੈਂ ਤੇ ਜਾਗਦੀ ਸੀ ਉਦੋਂ ਜਾਗਦੀ ਸੀ ਜਦ ਬੜਿਆ ਸਰੀਰ ਚ ਉਦੋਂ ਛਿਬ ਦੇ ਨਾਲ ਸ਼ਕਤੀ ਦਾ ਮੇਲ ਸੀ ਉਦੋਂ ਉਹਦ ਕੱਲ ਸੁਣਦੀ ਸੀ ਸ਼ਬਦ ਨਾਲ ਜੁੜੀ ਹੋਈ ਸੀ ਉਦੋਂ ਤਾਂ ਵੜਤਾ ਇਹਨੂੰ ਵਿੱਚ ਜੋੜਤਾ ਮਾਇਆ ਚ ਹੁਣ ਕੱਢਣ ਵੇਲੇ ਸੌਂਗੀ ਬਾਹਰ ਸੁਤੀ ਕਦਾ ਸੁਤੀਆ ਜਾਲ ਜੇ ਦਿਨ ਜਦ ਜਦ ਜਾਤਸ ਪਾਣਾ ਦਾ ਜਮਿਆ ਪਰਵਾਰ ਭਲਾ ਪਾਇਆ ਲਿਵ ਛੁਟ ਗਈ ਉਹਦੀ ਲਿਵ ਉਦੋਂ ਛੁਟ ਗਈ ਬੁੱਧ ਦੀ ਲਿਵ ਅੰਦਰ ਵਾਲੇ ਸ਼ਬਦੋਂ ਛੁੱਟ ਗਈ ਸ਼ਿਵ ਨਾ ਸ਼ਕਤੀ ਦਾ ਪੱਲਾ ਛੁੱਟ ਗਿਆ ਲੜ ਲੱਗੀ ਤੇ ਨਾ ਪੱਲੇ ਤਾਂ ਲੱਗੀ ਉਦੋਂ ਲੜ ਛੁਟ ਗਿਆ ਜੇ ਜਾਣਾ ਲੜ ਛੱਜਣਾ ਪਿੱਡੀ ਪਾਈ ਗੰਡ ਗੰਡ ਤਕੜੀ ਗੰਡ ਨਹੀਂ ਪਾਈ ਗੰਡ ਛੁੱਟ ਗਈ ਹੱਥ 'ਚ ਬੜਿਆ ਤਾਂ ਨਾ ਲੜ ਛੁੱਟ ਗਿਆ ਝਟਕਾ ਵਜਿਆ ਛੁੱਟ ਗਿਆ ਜਦੋਂ ਇੱਥੋਂ ਬਿਆਖਿਆ ਚੱਲੂਗੀ ਲੈ ਨਾ ਦੋ ਹੋ ਜਾਣੀਆਂ ਨੇ ਅਡੋ ਅਡ ਫੇਰ ਬਰਦਾਸ਼ਤ ਨਹੀਂ ਹੋਣੀ ਨਾ ਤੇ ਆ ਪ੍ਰਚਾਰ ਬਰਦਾਸ਼ਤ ਜਿਹੜਾ ਹੁਣ ਹੋ ਰਿਹਾ ਹੈ ਇਹ ਕਹਿੰਦੇ ਨੇ ਨਿਆਰਾ ਖਾਲਸਾ ਆ ਨੈਰੀ ਮਤਾ ਹੈ ਦੇਖ ਲੋ ਸਾਹ ਚੱਲਣਾ ਕਿਸਨੇ ਨਿਆਰਾ ਖਾਲਸਾ ਜਿਹੜੇ ਰੌਲਾ ਪਾਉਂਦੇ ਨੇ ਜੇ ਇੱਕ ਵੀ ਚੱਲ ਗਿਆ ਨਿਆਰੇ ਵਾਲੇ ਜੋ ਕਹਿੰਦੇ ਭੱਜ ਜਾਣਗੇ ਪਿਛੇ ਨੂੰ ਇਹਦਾ ਦਾੜੀ ਕਹੇ ਸਨ ਨਾਰੇ ਨੇ ਨਾ ਦੇ